ਸੰਤ ਮਹਾਰਾਜ ਸਿੱਧ ਸਰ ਸਿਉੜਾ ਸਾਹਿਬ ਵਾਲੇ ਉਹਨਾਂ ਮਹਾਂਪੁਰਖਾਂ ਨੂੰ ਕਿਹਾ ਕਰਦੇ ਸੀ, ਭਾਈ ਇਹ ਮਹਾਂਪੁਰਖ ਨੂੰ ਆਪਣੀ ਕਮਾਈ ਦਾ ਹੀ ਪਤਾ ਨਹੀਂ ਵੀ ਕਿੰਨੀ ਕੁ ਕਮਾਈ ਹੈ, ਕਿੰਨੀ ਕੁ ਅਵਸਥਾ ਉੱਚੀ ਹੈ ਇਹਨਾਂ ਦੀ, ਵੀ ਐਡੀ ਉੱਚੀ ਅਵਸਥਾ ਹੈ ਵੀ ਉਹਨਾਂ ਦੇ ਅੰਦਰ ਐਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਖਜ਼ਾਨਾ। ਕਿਸੇ ਨੂੰ ਆਸਾ ਦੀ ਵਾਰ ਸੁਖਮਨੀ ਸਾਹਿਬ ਦਾ ਪਾਠ ਕਰਕੇ ਸੁਣ ਕੇ ਹੀ ਮਹਾਂਪੁਰਖਾਂ ਨੇ ਬਚਨ ਕਰ ਦੇਣਾ, ਭਾਈ ਤੁਸੀਂ ਪਾਠੀ ਬਣ ਗਏ, ਰੌਲ ਲਾਇਆ ਕਰੋ। ਇਹ ਸਾਧ ਸੰਗਤ ਮਹਾਂਪੁਰਖਾਂ ਦੀਆਂ ਰਚਨਾਵਾਂ, ਇਹ ਆਨੰਦ ਮਾਣ ਰਹੇ ਹਾਂ ਜਿਹੜਾ ਵੀ ਅੱਜ ਇੰਨੀ ਗੁਰਬਾਣੀ ਦਾ ਜਿਹੜਾ ਵਹਿਣ ਚੱਲਦਾ ਹੈ, ਇਹ ਇੱਕ ਮਹਾਂਪੁਰਖ ਦੀ ਬਖਸ਼ਿਸ਼ ਹੁੰਦੀ ਹੈ। ਗੁਰਬਾਣੀ ਦੇ ਵਿੱਚ ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਕੀਰਤਨ ਕਥਾ ਆਪਾਂ ਸਾਰੇ ਹੀ ਕਰਦੇ ਹਾਂ, ਪਰ ਇੱਕ ਮਹਾਂਪੁਰਖ ਦੇ ਉੱਤੇ ਸਾਹਿਬ ਮੇਰਾ ਨੀਤ ਨਵਾਂ, ਉਹਨਾਂ ਦੀ ਰਚਨਾ ਤੋਂ ਨਵਾਂ ਰਸ ਕਿ ਕੋਈ ਦੀਵਾਨ ਕਿਸੇ ਅੱਜ ਦੀ ਕਥਾ ਕੱਲ੍ਹ ਨੂੰ ਨਵੇਂ ਤੋਂ ਨਵਾਂ ਆਨੰਦ ਵਰਤ ਰਿਹਾ ਹੈ।